ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਗੁਰਦਾਸਪੁਰ ਪਹੁੰਚੇ। ਇਸ ਮੌਕੇ ਕਸਬਾ ਨੌਸ਼ਹਿਰਾ ਮੱਜਾ ਸਿੰਘ ਵਿਖੇ ਅਕਾਲੀ ਦਲ ਦੇ ਸੀਨੀਅਰ ਲੀਡਰ ਅਮਨ ਸੰਧੂ ਦੀ ਅਗਵਾਈ 'ਚ ਲੋਕਾਂ ਨੂੰ ਮਿਲੇ ਅਤੇ ਹੜ੍ਹ ਪੀੜਿਤ ਇਲਾਕਿਆਂ ਦੇ ਵਿੱਚ ਟਰਹਣ ਵਾਲੇ ਪਸ਼ੂਕੰਡ ਦੇ ਲਈ 11 ਟਰਾਲੀਆਂ ਚਾਰੇ ਦੀਆਂ ਰਵਾਨਾ ਕੀਤੀਆਂ। ਇਸ ਮੌਕੇ ਤੇ ਸੁਖਬੀਰ ਬਾਦਲ ਨੇ ਆਖਿਆ ਕਿ ਇਸ ਮੁਸ਼ਕਲ ਪਰ ਇਸ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਲ ਖੜੀ ਹੈ। ਔਰ ਉਹਨਾਂ 아이 ਵੀ ਆਖਿਆ ਕਿ ਇਸ ਮੌਕੇ ਤੇ ਰਾਜਨੀਤੀ ਛੱਡ ਕੇ ਲੋਕਾਂ ਦੇ ਦੁੱਖ ਚ ਸ਼ਾਮਲ ਹੋ ਕੇ ਉਹਨਾਂ ਦੀ ਹਰ ਮਦਦ ਕਰਨੀ ਚਾਹੀਦੀ ਹੈ ਇਸ ਮੌਕੇ ਕਾਲੀ ਦਲ ਦੇ ਸੀਨੀਅਰ ਲੀਡਰ ਰਮਨ ਸੰਧੂ ਨੇ ਸਿਹਤ ਮੰਤਰੀ ਬਲਬੀਰ ਸਿੰਘ ਦੇ ਬਿਆਨ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਅੱਜ ਇੱਕ ਜਾਂ ਦੋ ਪਰਿਵਾਰਾਂ ਨੂੰ βοਦ ਲੈਂ ਦੀ ਜ਼ਰੂਰਤ ਨਹੀਂ ਬਲਕਿ ਪੰਜਾਬ ਦੇ ਹਰ ਉਸ ਪਰਿਵਾਰ ਨਾਲ ਖੜਨ ਦੀ ਜ਼ਰੂਰਤ ਹੈ ਜੋ ਹੜ੍ਹ ਦੀ ਮਾਰ ਚੱਲ ਰਿਹਾ ਹੈ ਇਸ ਮੌਕੇ ਉਹਨਾਂ ਵਿਰੋਧੀਆਂ ਤੇ ਵੀ ਤਿੱਖੇ ਤੰਜ ਕੱਸੇ ਨੇ ਜਿਨ੍ਹਾਂ ਨੇ ਗ੍ਰਾਮਣਜੀਤ ਆ ਤੇ ਹੋਰ ਸਾਰਿਆਂ ਦਾ ਜਿਨ੍ਹਾਂ ਨੇ ਆ ਦੁੱਖ ਦੀ ਘੜੀ ਚ ਸਾਰੇ ਵਰਕਰ ਇਕੱਠੇ ਹੋ ਕੇ ਤੂੜੀ ਤੇ ਚੋਕਰ ਦਾ ਇੰਤਜ਼ਾਮ ਕੀਤਾ ਹੈ ਕੋਈ ਤਕਰੀਬ ਨਾਟਕ ਆਸਟ੍ਰੇਲੀਆ ਭੇਜ ਰਹੇ ਆ ਅਕਤੂਬਰ ਭੇਜ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ ਨੁਕਸਾਨ ਹੋਇਆ ਦੂਜੇ ਉੱਥੇ ਅੱਜ ਅਸਮਾਨ ਭੇਜ ਰਿਹਾ ਜਿਵੇਂ ਅੱਜ ਇਹਨਾਂ ਨੇ ਕੀਤਾ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਹਲਕੇ ਵਾਲਿਆਂ ਨੂੰ ਪੂਰੇ ਪੰਜਾਬ ਤੋਂ ਪੜ ਪੂਰੇ ਪੰਜਾਬ ਜਿੱਥੇ ਬੇਨਤੀ ਕਰਦਾ ਕਿ ਜਿਹਦਾ ਜਿੰਨਾ ਸਾਧਨ ਹੋਵੇ ਆਪਾਂ ਮਦਦ ਕਰੀਏ ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਐ ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਪਾਣੀ ਥੱਲੇ ਜਾਊਗਾ ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ ਜਮੀਦੀ ਬਹੁਤ ਨਹੀਂ ਕਾ ਰਹਾ ਸਰਕਾਰ ਜਿਹੜੀ ਹੈ ਕਿਤੇ ਦਿਖਾਈ ਨਹੀਂ ਦੇ ਰਹੀ ਕਿਤੇ ਨਜ਼ਰ ਦੇਖੋ ਹੁਣ ਸਰਕਾਰ ਤਾਂ ਹੈ ਨਹੀਂ ਜੀ ਆ ਸੱਚੀ ਗੱਲ ਹੈ ਨਾ ਇਹਨਾਂ ਨੇ ਕੁਝ ਕਰਨਾ ਹੈ ਇਸ ਕਰਕੇ ਮੀਰ ਛੱਡ ਦਿਆ ਇਹਨਾਂ ਤੋਂ ਸਾਰੇ ਤੁਹਾਨੂੰ ਦਰੋਂ ਪੂਰੇ ਗਦਾਫ ਨਹੀਂ ਕੀ ਕੀਤਾ ਮੇ ਮਾਈਕਾ ਨਾ ਕੱਸਿਆ ਗਿਆ ਅੱਜ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੇਰੇ ਇੱਥੇ ਨਿਸ਼ਾਰਾ ਮੱਜਾ ਸਿੰਘ ਨਗਰ ਵਿਖੇ ਪਹੁੰਚੇ ਜਿੱਥੇ ਦਾਸ ਵੱਲੋਂ 11 ਟਰਾਲੀਆਂ ਵੱਡੀਆਂ ਤੁੜੀ ਦੀਆਂ ਤੇ ਚੋਕਰ ਦੇ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਵਾ ਉਥੇ ਆਪਣੇ ਭਰਾ ਜਿਹੜੇ ਪਾਣੀ ਦੀ ਮਾਰ ਹਟਾਏ ਆ ਉਹਨਾਂ ਦੀ ਮਦਦ ਵਾਸਤੇ ਭੇਜੀਆਂ ਗਈਆਂ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਵੀ ਸੀ ਡਾਕਟਰ ਚੀਮਾ ਸਾਹਿਬ ਬੱਬੇ ਵਾਲੀ ਸਾਹਿਬ ਲੰਗਾਰ ਸਾਹਿਬ ਲੋਦੀ ਨੰਗਲ ਸਾਹਿਬ ਸਾਡੇ ਸੀਨੀਅਰ ਮੀਤ ਪ੍ਰਧਾਨ ਪਾਰਟੀ ਦੇ ਹੁਣ ਵੀ ਅਜੇ ਵਰਕਰਾਂ ਦੇ ਵਿੱਚ ਇੱਥੇ ਮੌਜੂਦ ਨੇ ਵੱਡੀ ਗਿਣਤੀ ਦੇ ਵਿੱਚ ਵਰਕਰ ਇੱਥੇ ਆਏ ਆ ਹਲਕਾ ਇੰਚਾਰਜ ਸਾਡੇ ਸਰਦਾਰ ਗੋਰਿਕਬਾਲ ਸਿੰਘ ਜੀ ਮਾਲ ਸਾਹਿਬ ਸਰਦਾਰ ਰਾਜਨਬੀਰ ਸਿੰਘ ਜੀ ਕਮਾਨ ਸਾਹਿਬ ਜਸਲ ਸਾਹਿਬ ਐਸਜੀਪੀਸੀ ਦੇ ਮੈਂਬਰ ਤੁਗਲਵਾਲ ਸਾਹਿਬ ਔਰ ਮੈਂ ਸਮਝਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਜਹਾਰੂ ਯੋਧੇ ਇਨੇ ਮੀਂਹ ਵਰਦੇ ਦੇ ਵਿੱਚ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਣ ਵਾਸਤੇ ਉਹਨਾਂ ਨੂੰ ਸੁਣਨ ਵਾਸਤੇ ਇੱਥੇ ਇਕੱਠੇ ਹੋਏ ਸੀ ਪ੍ਰਧਾਨ ਸਾਹਿਬ ਉਹਨਾਂ ਨੂੰ ਸੰਬੋਧਨ ਕਰਕੇ ਗਏ ਆ ਔਰ ਅਪੀਲ ਕੀਤੀ ਆ ਕਿ ਸਾਰੇ ਹੀ ਸ਼ਰੋਮਣੀਆਂ ਅਕਾਲੀ ਦਲ ਦੇ ਵਰਕਰ ਇਸ ਕੰਮ ਲਈ ਜੁਟ ਜਾਣ ਔਰ ਮੈਂ ਸਮਝਣਾ ਕਿ ਜੇ ਸਰਕਾਰ ਦਾ ਫੇਲੀਅਰ ਆ ਤੇ ਸ਼ਰੋਮਣੀਆਂ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਜਿਨੇ ਹਮੇਸ਼ਾ ਹੀ ਲੋਕਾਂ ਦਾ ਦਰਦ ਸਮਝਿਆ ਉਹਨਾਂ ਆਪਣੀ ਇਹ ਜਿਹੜੀ ਦਰਦ ਸਮਝਦੇ ਹੋਏ ਘਰ ਘਰ ਇੱਡਾ ਵੱਡਾ ਰੂਟ ਅੱਜ ਇਥੋਂ ਡੇਰਾ ਬਾਬਾ ਨਾਨਕ ਤੋਂ ਚਪਕਰੇ ਮਰਾੜੇ ਤੱਕ ਜੋ ਹੜਪੀਰਤਾਂਵਾਲ ਪ੍ਰਧਾਨ ਜੀ ਜਾ ਰਹੇ ਆ ਮੈਂ ਸਮਝਦਾ ਬਹੁਤ ਵੱਡੀ ਗੱਲ ਆ ਔਰ ਸ਼ਰੋਮਣੀ ਅਕਾਲੀ ਦਲ ਇਹ ਕਰ ਸਕਦਾ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਅੱਜ ਹੜਪੀਰਤਾਂ ਨੂੰ ਲੈ ਕੇ ਡੇਰਾ ਬਾਬਾ ਨਾਨਕ ਤੇ ਪਹੁੰਚੇ ਉੱਥੇ ਉਹਨਾਂ ਨੇ ਦੋ ਪਰਿਵਾਰਾਂ ਨੂੰ ਗੋਦ ਲਿਆ ਤੇ 1-1 ਲੱਖ ਰੁਪਏ ਵਿੱਤੀ ਸਹਾਇਤਾ ਦਿੱਤੀ ਆ ਨਾਲ ਉਹਨਾਂ ਨੇ ਦੂਜਿਆਂ ਨੂੰ ਵੀ ਕਿਹਾ ਵਾ ਕਿ ਇਸ ਤਰ੍ਹਾਂ ਦੀ ਮਦਦ ਕੀਤੀ ਜਾਵੇ ਬਾਹਰ ਆ ਕੇ ਵੇਖੋ ਬਹੁਤ ਸਿਆਣੇ ਪੱਤਰਕਾਰ ਤੁਸੀਂ ਇਕੱਠੇ ਹੋਏ ਗੋਦ ਲਿਆ ਦੋ ਪਰਿਵਾਰਾਂ ਨੂੰ ਤੇ ਬਾਕੀ ਪਰਿਵਾਰ ਕਿਦੇ ਆ ਜਿਹੜੇ ਰੁੜ ਗਏ ਆ ਉੱਥੇ 100 ਪਿੰਡ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਸਰਕਾਰ ਕੋਈ ਦੋ ਪਰਿਵਾਰਾਂ ਨੂੰ ਗੋਦ ਨਹੀਂ ਲੈਂਦੀ ਹੁੰਦੀ ਸਰਕਾਰ ਸਾਰਿਆਂ ਲੋਕਾਂ ਦੀ ਹੁੰਦੀ ਆ ਬਾਰਡਰ ਬੈਲਟ ਤੇ ਜਾ ਕੇ ਤੁਸੀਂ ਵੇਖਿਆ ਮੈਂ ਸਮਝਣਾ ਐਡਾ ਵੱਡਾ ਨੁਕਸਾਨ 88 ਚ ਵੀ ਨਹੀਂ ਹੋਇਆ ਔਰ ਸਰਕਾਰ ਦੀ ਫੇਲੀਅਰ ਆ ਫੇਲੀਅਰ ਨੂੰ ਛਪਾਉਣ ਵਾਸਤੇ ਇਹ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਮੇਰੀ ਗੱਲ ਸੁਣੋ ਪਾਰਟੀ ਦੇ ਪ੍ਰਧਾਨ ਬਾਦਲ ਸਾਹਿਬ ਨੇ 20-2000 ਲੀਟਰ ਤੇਲ ਕਿਤੇ ਕਿਸ਼ਤੀਆਂ ਕਿਤੇ ਲੰਗਰ ਕਿਤੇ ਰਸਤਾ ਕਿਤੇ ਤੂੜੀ ਕਿਤੇ ਦਾਣਾ ਇਹਨਾਂ ਨੇ ਕੀ ਕੀਤਾ ਆ ਲੀਡਰਸ਼ਿਪ ਇਹਨਾਂ ਦੀ ਤੁਰੀ ਫਿਰਦੀ ਆ ਅਸੀਂ ਆਪਣੇ ਜ਼ਿਲ੍ਹੇ ਦੀ ਗੱਲ ਕਰਨੀ ਹੈ ਹੈਲੀਕਾਪਟਰ ਦੇ ਵੇਖੋ ਮੇਰੀ ਗੱਲ ਸੁਣੋ ਐਡਾ ਵੱਡਾ ਮੈਨ ਸਮਝਣਾ ਵੀ ਮਜ਼ਾਕ ਲੋਕਾਂ ਨਾਲ ਕਰਕੇ ਗਏ ਆ ਸੋ ਇਹ ਬਹੁਤ ਮੰਦ ਭਾਗਾ ਕਿ ਇਹੋ ਜੀ ਮਾੜੀ ਸਰਕਾਰ ਲੋਕਾਂ ਨੇ ਚੁਣੀ ਆ ਸਰਕਾਰ ਦੇ ਐਮਐਲਏ ਕਹਿਣ ਲੱਗ ਗਏ ਆ ਕਿ ਸਾਡੀ ਅਫਸਰਸ਼ਾਹੀ ਨਹੀਂ ਸੁਣਦੀ ਕੀ ਸੱਚੀ ਮੁੱਸੀ ਅਫਸਰਸ਼ਾਹੀ ਸਰਕਾਰਾਂ ਨੂੰ ਫੇਲ ਕਰਦੀ ਵੇਖੋ ਜੀ ਸਰਕਾਰ ਦੇ ਐਮ ਐਲ اے ਜਿਹੜੇ ਆ ਉਹ ਹਵਾ ਦੇ ਬੁੱਲੇ ਨਾ ਆਈ ਉਹ ਕੋ ਗਰਾਸ ਰੂਟ ਲੈਵਲ ਤੇ ਉਹਨਾਂ ਦਾ ਕੁਝ ਨਹੀਂ ਹੈਗਾ ਉਹਨਾਂ ਦੀ ਤੇ ਲੋਕ ਨਹੀਂ ਸੁਣਦੇ ਤੇ ਪੁਲਿਸ ਨੇ ਕਾਦੀ ਸੁਣਨੀ ਆ ਇੱਕ ਬੰਦਾ ਉਹਨਾਂ ਦੇ ਨਾਲ ਨਹੀਂ ਰਿਹਾ ਇਹ ਲੋਕ ਸਤਨੂੰ ਦੰਡੀਆਂ ਵੜਨਦੇ ਆ ਐ ਜੀ ਪੀ ਸੀ ਦਾ ਵੱਲੋਂ ਭੇਜਿਆ ਰਾਸ਼ਨ ਵੀ ਕੱਲ ਪੁਲਿਸ ਨੇ ਰੋਕ ਵੇਖੋ ਜੀ ਇਹ ਤੇ ਫਿਰ ਸਰਕਾਰ ਹੀ ਕਰਦੀ ਆ ਨਾ ਐ ਜੀ ਪੀ ਸੀ ਜਿਹੜੀ ਲੋਕਾਂ ਦਾ ਦੁੱਖ ਦਰਦ ਹਮੇਸ਼ਾ ਕਿਤੇ ਹਾਰਡ ਆ ਜਾਏ ਕਿਤੇ ਕੋਈ ਬਿਮਾਰੀ ਆ ਜਾਏ ਕਿਤੇ ਕੋਈ ਕੋਰੋਨਾ ਕਾਲ ਆ ਜਾਏ ਉਹਨਾਂ ਨੇ ਸਾਡੀ ਬਹੁਤ ਵੱਡੀ ਸਰਮੌਰ ਸੰਸਥਾ ਜਿਹੜੀ ਹਮੇਸ਼ਾ ਲੋਕਾਂ ਦਾ ਦਰਦ ਸਮਝਦੀ ਆ ਔਰ ਮੈਂ ਸਮਝਣਾ ਕਿ ਇਹੋ ਜੀ ਸੰਸਥਾ ਨੂੰ ਖੋਣ ਵਾਸਤੇ ਵੀ ਸਰਕਾਰਾਂ ਨੇ ਬੜੀਆਂ ਚਾਲਾਂ ਚਲੀਆਂ ਪਰ ਲੋਕ ਸੁਚੇਤ ਹੋ ਗਏ ਆ ਪੰਛ ਸੁਚੇਤ ਹੋ ਗਿਆ ਇਹ ਜਿਹੜੇ ਆ ਇਹਨਾਂ ਨੂੰ ਉਹ ਹੁਣ ਦੋ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਛੇਤੀ ਰਾਜ ਆਏਗਾ 27 ਦੇ ਵਿੱਚ ਸਰਕਾਰ ਬਣੇਗੀ ਥੈਂਕ ਯੂ ਸੁਖਨਾਮ ਸਿੰਘ ਕੀ ਆਚੀ ਨਿਊਜ਼ ਪੰਜਾਬ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ Providing a wide range of professional courses with 100% placement assistance. We are Sri Sai Group of Institutes.